Rajoana ਹੁਣਾਂ ਦੀ ਰਿਹਾਈ ਜਾਂ JagtarSinghHawara ਹੁਣਾਂ ਦੀ ਰਿਹਾਈ ਨੂੰ ਲੈ ਕੇ ਕੋਈ ਇਸ ਤਰ੍ਹਾਂ ਦਾ ਕੋਈ ਪਲਾਨ ਹੈਗਾ ਅੱਗੇ?
ਉਹਨਾਂ ਦੀ ਫਾਂਸੀ ਤੋਂ ਉਮਰ ਕੈਦ ਹੋਵੇ, ਕਾਨੂੰਨੀ ਕਾਰਵਾਈ ਜਾਂ ਕੇਸ 'ਚ ਜੋ ਵੀ ਹੋਵੇ, ਅਸੀਂ ਉਹਨੂੰ ਬਿਲਕੁਲ ਉਹ 'ਤੇ ਕਿੰਤੂ ਪਰੰਤੂ ਨਹੀਂ ਕਰਾਂਗੇ।
ਅੜਿੱਕਾ ਨਹੀਂ ਹੋਵੇ।
ਮੈਂ ਇਹੀ ਗੱਲ ਸਾਡੇ ਪ੍ਰਧਾਨ ਮੰਤਰੀ ਜੀ ਉਹਨਾਂ ਨਾਲ ਵੀ ਮੈਂ ਗੱਲ ਸ਼ੇਅਰ ਕਰਕੇ ਆਇਆ। ਜੇ ਪੰਜਾਬ ਜਾਂ ਪੰਜਾਬੀ ਜਾਂ ਸਿੱਖ ਖੁਸ਼ ਨੇ, ਉਹ ਕੰਮ ਜਿਹੜਾ ਏ ਉਹ ਕਰਨਾ ਚਾਹੀਦਾ ਏ।
ਚਰਚਾ ਇਸ ਤਰ੍ਹਾਂ ਦੀ ਹੈ ਕਿ ਕਿਸਾਨਾਂ ਨੂੰ ਲੈ ਕੇ ਵੀ ਕੋਈ ਐਲਾਨ ਕੀਤਾ ਜਾ ਸਕਦਾ ਹੈ।
ਨਾ ਬਿਲਕੁਲ 27 ਤੋਂ ਪਹਿਲਾਂ ਪਹਿਲਾਂ ਕਿਸਾਨਾਂ ਲਈ ਵੀ, ਮਜ਼ਦੂਰਾਂ ਲਈ ਵੀ, ਇਹਨਾਂ ਦੇ ਕਰਜ਼ਿਆਂ ਦੀ ਵੀ ਗੱਲ ਹੋਊਗੀ ਮਾਫ, ਪੰਜਾਬ ਦੇ ਕਰਜ਼ੇ ਦੀ ਵੀ ਮਾਫ ਦੀ ਗੱਲ ਹੋਊਗੀ, ਤਾਂ ਹੀ ਉਦੋਂ ਬਾਅਦ ਇਲੈਕਸ਼ਨ 'ਚ ਉਤਰਾਂਗੇ।
ਭਗਵੰਤ ਮਾਨ ਨਾਲ ਗੱਲ ਹੋ ਜਾਂਦੀ ਹੈ? ਤੁਹਾਡੇ ਯਾਰ ਰਹੇ ਆ, ਬੜੇ ਜਿਗਰੀ ਯਾਰ ਸੀਗੇ, ਹੁਣ ਗੱਲਬਾਤ ਬੰਦ?
ਨਹੀਂ, ਮੈਂ ਸਾਰਿਆਂ ਤੋਂ ਵੱਧ ਜੇ ਕਾਲਾ ਮੂੰਹ ਹੋਊਗਾ ਤੇ ਭਗਵੰਤ ਮਾਨ ਸਾਹਿਬ ਤੇਰਾ ਹੋਊਗਾ। ਜਿਹੜਾ ਬੰਦਾ ਲੰਬਾ ਪੈ ਗਿਆ ਕੇਜਰੀਵਾਲ ਦੇ ਦਿੱਲੀ ਵਾਲਿਆਂ ਦੇ ਮੂਹਰੇ, ਜਿਹੜਾ ਜਿਹਦੀ ਚੀਕ ਵੀ ਨਹੀਂ ਨਿਕਲਦੀ। ਹੁਣ ਮੁੱਖ ਮੰਤਰੀ ਤੇ ਮੁੱਖ ਮੰਤਰੀ ਘਰ ਵਾਲੀ ਚਮਕ ਕੇ ਇੱਕ ਦੂਜੇ ਜਲੰਧਰ 'ਚ ਵੀ ਐਂ ਗਲੀ ਗਲੀ ਫਿਰੇ, ਹਾਂਜੀ, ਜਿਵੇਂ ਨਵੀਂ ਵਿਆਹੀ ਜੋੜੀ ਫਿਰਦੀ ਹੁੰਦੀ ਆ, ਲਿਸ਼ਕ ਪੁਸ਼ਕ ਕੇ ਆ ਕੇ ਗੇੜੇ ਮਾਰ ਕੇ ਜਿੱਦਣ ਸੀਟ ਜਿੱਤ ਜਾਂਦੀ ਆ ਮੁੜ ਕੇ ਮੂੰਹ ਨਹੀਂ ਦਿਖਾਉਂਦੇ। ਉਹ ਕੋਠੀ ਖਾਲੀ ਪਈ ਆ, ਉੱਥੇ ਆ ਜਿਹੜਾ ਝਾੜੂ ਹੀ ਚੋਣ ਨਿਸ਼ਾਨ ਇਹਨਾਂ ਦਾ, ਝਾੜੂ ਵੀ ਨਹੀਂ ਕੋਈ ਲਾਉਂਦਾ ਉੱਥੇ। ਇੱਥੇ ਨਜ਼ਾਰੇ ਲੈ ਰਹੇ ਆ ਹੁਣ 5 ਸਟਾਰ ਹਯਾਤ 'ਚ, ਸਭ ਤੋਂ ਮਹਿੰਗਾ ਕਮਰਾ ਏ, 5 ਲੱਖ ਰੁਪਏ ਦਾ ਉਹ ਫਲੋਰ ਦਾ ਇੱਕ ਦਿਨ ਦਾ ਕਿਰਾਇਆ, ਤੇ ਕੌਣ ਪੈਸੇ ਦੇ ਰਿਹਾ ਉਹ ਮੈਨੂੰ ਦੱਸੇ ਜਰਾ।
ਲੁਧਿਆਣਾ ਵੈਸਟ ਦੀ ਬਾਈ ਇਲੈਕਸ਼ਨ ਹੈ ਔਰ ਲਗਾਤਾਰ ਪ੍ਰਚਾਰ ਜਿਹੜਾ ਜ਼ੋਰ ਫੜਦਾ ਹੋਇਆ ਨਜ਼ਰ ਆ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਵੀ ਜ਼ੋਰ ਲਾ ਰੱਖਿਆ ਹੈ। ਉਹ ਕਹਿੰਦੇ ਕਿ ਸਾਡੀ ਸਰਕਾਰ ਹੈ ਔਰ ਸਾਨੂੰ ਵੋਟਾਂ ਪਾਓ, ਕਿਉਂਕਿ 1.5 ਸਾਲ ਦੇ ਕਰੀਬ ਸਰਕਾਰ ਦਾ ਸਮਾਂ ਪਿਆ ਹੈ। ਔਰ ਉੱਥੇ ਹੀ BJP ਵੀ ਜ਼ਬਰਦਸਤ ਤਰੀਕੇ ਨਾਲ ਪ੍ਰਚਾਰ ਕਰ ਰਹੀ ਹੈ। ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਸਾਡੇ ਨਾਲ ਨੇ, ਲਗਾਤਾਰ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ, ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਔਰ ਲੋਕਾਂ ਨੂੰ ਲਾਮਬੰਦ ਕਰ ਰਹੇ ਨੇ ਕਿ ਲੋਕ BJP ਨੂੰ ਵੋਟਾਂ ਪਾਉਣ। ਬਿੱਟੂ ਸਾਹਿਬ ਸਾਡੇ ਨਾਲ ਨੇ, ਕੇਂਦਰੀ ਮੰਤਰੀ। ਰਵਨੀਤ ਜੀ, ਬਹੁਤ ਬਹੁਤ ਸਵਾਗਤ ਹੈ Bold Punjab TV ਤੇ।
ਪਹਿਲਾਂ ਤਾਂ ਬੋਲਡ ਪੰਜਾਬ, ਦੂਜੀ ਗੱਲ ਵਿਕਰਮ ਜੀ, ਤੁਹਾਡੇ ਚੈਨਲ ਤੇ ਮੈਂ ਪਹਿਲੀ ਵਾਰ ਤੁਸੀਂ ਮੈਨੂੰ ਮੌਕਾ ਦਿੱਤਾ, ਮੈਂ ਧੰਨਵਾਦ ਤੁਹਾਡਾ।
ਆਉਂਦੇ ਰਹੋਗੇ ਤੁਸੀਂ
ਜਿਹੜੀ ਤੁਸੀਂ ਗੱਲ ਕੀਤੀ ਹੈ, ਮੈਂ ਹੁਣੀ ਗੱਡੀ 'ਚ ਬੈਠਾ ਹੀ ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਸਾਹਿਬ ਕਿਤੇ ਸਪੀਚ ਕਰ ਰਹੇ ਸੀ, ਹੁਣੀ ਉਹ ਬੋਲਦੇ ਹੋਏ ਤੁਸੀਂ ਉਹ ਜ਼ਰੂਰ ਚਾਹੇ ਸੁਣਾ ਵੀ ਦਿਓ ਜੋ ਮੈਂ ਲਗਾਤਾਰ ਗੱਲ ਕਰ ਰਿਹਾ ਬਈ ਪੰਜਾਬ ਨੂੰ ਇੱਕ ਰਾਜ ਸਭਾ ਦਾ MP Sanjeev Arora ਜੀ ਮਿਲੇ ਹੋਏ ਆ।
ਜੀ।
ਅੱਜ ਸਪੀਚ ਆਪਣੇ ਭਗਵੰਤ ਮਾਨ ਸਾਹਿਬ ਬਾਰ-ਬਾਰ ਇਹ ਗੱਲ ਕਹਿ ਰਹੇ ਆ ਵੀ ਜਿਹੜਾ, ਕਿਉਂਕਿ ਉਹ ਵੀ ਰਹੇ MP, ਵੀ ਲੋਕ ਸਭਾ ਦਾ MP ਤਾਂ ਭਾਈ ਆਪਣੇ ਲੋਕ ਸਭਾ ਹਲਕੇ ਤੋਂ ਬਾਹਰ 20-25 ਲੱਖ ਰੁਪਈਆ ਦੇ ਸਕਦਾ। ਸੰਜੀਵ ਅਰੋੜਾ ਜੀ ਇੱਕ ਰਾਜ ਸਭਾ ਦੇ ਐਮਪੀ ਹੋਣ ਕਰਕੇ ਅਸੀਂ ਸਾਰਾ ਪੈਸਾ ਇਹਨਾਂ ਤੋਂ ਸਾਰੇ ਪੰਜਾਬ 'ਚ ਵੰਡਦੇ ਹਾਂ ਜਿੱਥੇ ਲੋੜ ਪੈਂਦੀ ਆ। ਅੱਜ ਉਹਨਾਂ ਨੇ ਇਹ ਗੱਲ ਆਪਣੇ ਮੰਚ ਤੋਂ ਬੋਲਦੇ ਹੋਏ ਕਹੀ ਆ ਹੁਣੀ 5-10 ਮਿੰਟ ਪਹਿਲਾਂ। ਇਹ ਮੈਂ ਇਹ ਗੱਲ ਉਹੀ ਕਹਿਣਾ ਵੀ ਇੱਕ ਮੈਨੂੰ ਪੰਜਾਬ 'ਚ ਨਹੀਂ ਜਿੱਤ ਹੋਈ ਤਾਂ ਮੈਨੂੰ ਰਾਜਸਥਾਨ ਤੋਂ ਪੰਜਾਬ ਦੇ ਕਰਕੇ ਉਹਨਾਂ ਨੇ ਐਮਪੀ ਪੰਜਾਬ ਨੂੰ ਦਿੱਤਾ। ਇੱਥੇ ਪੰਜਾਬੀ ਨੂੰ ਇੱਕ ਰਾਜ ਸਭਾ ਮਿਲੀ ਹੋਈ ਆ ਸੰਜੀਵ ਅਰੋੜਾ ਜੀ ਨੂੰ, ਜਿਹਨੂੰ 5 ਕਰੋੜ ਰੁਪਈਆ ਵੀ ਮਿਲਦਾ ਤੇ ਜਿਹਦੇ ਕਰਕੇ ਉਹ ਸੈਂਟਰ ਦੇ ਵਿੱਚ ਵੀ ਕੰਮ ਕਰਦੇ ਆ ਜਾ ਕੇ। ਉਹਨਾਂ ਤੋਂ ਪੰਜਾਬੀਆਂ ਤੋਂ ਇੱਕ ਲੁਧਿਆਣੇ ਦੇ ਬੰਦੇ ਤੋਂ ਕਿਉਂ ਰਾਜ ਸਭਾ ਖੋਹਣੀ ਆ, ਕਿਉਂ ਖੋਹਣੀ ਆ? ਜਾਂ ਤਾਂ ਇਹ ਗਰੰਟੀ ਕਰੋ ਵੀ ਭਾਈ ਰਾਜ ਸਭਾ ਜਿਹੜੀ ਸੀਟ ਆ ਅਗਲੀ, ਜੇ ਖੁਦਾ ਨਾ ਖਾਸਤਾ ਐਮਐਲਏ ਜਿੱਤ ਗਏ ਸੰਜੀਵ ਅਰੋੜਾ ਜੀ, ਅਸੀਂ ਰਾਜ ਸਭਾ ਦੀ ਸੀਟ ਦਿੱਲੀ ਵਾਲੇ ਨਹੀਂ ਲਵਾਂਗੇ, ਕਿਸੇ ਪੰਜਾਬ ਵਾਲੇ ਨੂੰ ਦਵਾਂਗੇ। ਉਹ ਤਾਂ ਲੈ ਜਾਣੀ ਹੈ ਕੇਜਰੀਵਾਲ ਜੀ ਨੇ, ਉਹ ਲੈ ਜਾਣੀ ਹੈ ਜਾਂ ਸਿਸੋਦੀਆ ਨੇ। ਤੇ ਇੱਕ ਐਮਐਲਏ ਤਾਂ 96 97 98 ਐਮਐਲਏ ਉਰੇ ਫਿਰਦੇ ਆ, ਇੱਕ ਐਮਐਲਏ ਸੰਜੀਵ ਅਰੋੜਾ ਜੀ ਬਣ ਜਾਣਗੇ, ਕੀ ਫਰਕ ਪੈਂਦਾ? ਕੀ ਫਰਕ ਪੈ ਗਿਆ? ਐਂ ਮੰਤਰੀ ਕਹਿ ਕੇ ਪਿਛਲੀ ਵਾਰ ਭਗਤ ਜੀ ਬਣਾਏ ਆ, ਜਿਹੜਾ ਭਗਤ ਜੀ ਮੰਤਰੀ ਬਣ ਗਏ, ਪਰ ਜਲੰਧਰ 'ਚ ਕੀ ਫਰਕ ਪਿਆ? ਜਲੰਧਰ 'ਚ ਕੀ ਹੋਇਆ? ਤੁਸੀਂ ਵੈਸਟ 'ਚ ਹੁਣ ਫਿਰਦੇ ਹੋ, ਸਾਰੇ ਪੰਜਾਬ ਦਾ ਮੀਡੀਆ ਉਰੇ ਫਿਰਦਾ, ਵੈਸਟ ਹਲਕੇ ਦਾ ਨਕਸ਼ਾ ਲੈ ਲਓ। ਜੇ ਵੈਸਟ ਹਲਕੇ 'ਚ 3.5 ਸਾਲ 'ਚ, ਮੈਂ ਫੇਰ ਕਹਿ ਰਿਹਾ ਵੀ ਨਕਸ਼ਾ ਲੈ ਲਓ, ਟੋਟਲ 3.5 ਸਾਲ 'ਚ ਜੇ ਇੱਕ ਵੀ ਨੀਂਹ ਪੱਥਰ ਮੁੱਖ ਮੰਤਰੀ ਦਾ ਕੋਈ ਡਿਵੈਲਪਮੈਂਟ ਦਾ ਇੱਕ ਵੀ ਨੀਂਹ ਪੱਥਰ ਹੋਵੇ ਤਾਂ ਦੁਬਾਰਾ ਮੇਰੇ ਨਾਲ ਇੰਟਰਵਿਊ ਕਰ ਲਿਓ ਵੀ ਬਿੱਟੂ ਤੂੰ ਝੂਠ ਬੋਲਿਆ। ਇੱਕ ਨੀਂਹ ਪੱਥਰ ਲਾਇਆ ਸੀ, ਉਹ ਵੀ ਇਹਨਾਂ ਦੇ ਆਪ ਦੇ ਜਿਹੜੇ ਐਮਐਲਏ ਗੁਰਪ੍ਰੀਤ ਗੋਗੀ ਜੀ ਨਹੀਂ ਰਹੇ, ਉਹਨਾਂ ਨੇ ਆਪ ਜੇਸੀਬੀ ਮਸ਼ੀਨ ਨਾਲ ਉਹ ਨੀਂਹ ਪੱਥਰ ਤੋੜਿਆ ਸੀ ਵੀ ਇਹ ਝੂਠਾ ਨੀਂਹ ਪੱਥਰ ਆ, ਸਾਡਾ ਉਹ ਕੰਮ ਹੋਇਆ ਨਹੀਂ। ਇਹ ਭਗਵੰਤ ਮਾਨ ਹੋਣ ਤੇ ਕਿਵੇਂ ਕੋਈ ਵਿਸ਼ਵਾਸ ਕਰ ਲੇਗਾ ਜਿਨ੍ਹਾਂ ਦਾ ਆਪਣਾ ਐਮਐਲਏ ਨੀਂਹ ਪੱਥਰ ਤੋੜ ਰਿਹਾ? ਫਿਰ ਯਾਰ ਮੈਂ ਕਿਹੜੇ ਮੂੰਹ ਨਾਲ ਫਿਰਦੇ ਆ ਵਿਕਰਮ, ਕਿਹੜੇ ਮੂੰਹ ਨਾਲ ਫਿਰਦੇ ਆ ਵੋਟ ਮੰਗਦੇ ਕੇਜਰੀਵਾਲ ਤੇ? ਇਹ 1-1 ਹਜ਼ਾਰ ਕਿਹਾ ਸੀ, ਅੱਜ 3.5 ਸਾਲ ਹੋ ਗਏ, 1000 ਰੁਪਈਏ ਤਾਂ ਸਾਡੀਆਂ ਮਾਵਾਂ ਭੈਣਾਂ ਨੂੰ ਦੇ ਨਹੀਂ ਸਕੇ। ਕਰੋੜਾਂ ਦੀ ਡਿਵੈਲਪਮੈਂਟ ਦੀ ਇਹ ਗੱਲ ਕਿੱਥੋਂ ਕਰਦੇ ਆ? ਇਹ ਚੁਟਕਲੇ ਸੁਣਾਉਣੇ ਆਉਂਦੇ ਆ, ਸਟੇਜ ਤੇ ਇੱਧਰ ਉੱਧਰ ਦੀ ਗੱਲ ਮਾਰਨੀ ਆਉਂਦੀ, ਉਦੋਂ ਬਾਅਦ ਕੁਛ ਵੀ ਨਹੀਂਗਾ ਹੋਰ, ਪੱਲੇ ਤਾਂ ਕੁਛ ਵੀ ਨਹੀਂ। ਕੱਲ੍ਹ ਹੀ 1000 ਕਰੋੜ ਰੁਪਈਆ ਹਜੇ ਕਰਜ਼ਾ ਲਿਆ ਏ ਹੋਰ, ਤੁਹਾਨੂੰ ਵੀ ਪਤਾ ਏ। ਤੇ ਇਸ ਕਰਕੇ ਕਰਦੇ ਆ ਮੇਲਾ ਮੇਲਾ, ਪੱਲੇ ਤਾਂ ਕੁਛ ਧੇਲਾ ਨਹੀਂਗਾ।
ਪਰ ਚੁਟਕਲੇ ਮੁੱਖ ਮੰਤਰੀ ਮਾਹੌਲ ਬਹੁਤ ਬਣ ਰਿਹਾ ਜ਼ਬਰਦਸਤ ਤਰੀਕੇ ਦੇ ਨਾਲ। ਆਸ਼ੂ ਤੇ ਬਹੁਤ ਤਿੱਖਾ ਤੰਜ ਕੱਸ ਰਹੇ ਆ ਉਹ, ਔਰ ਉਹ ਕਹਿੰਦੇ ਕਿ ਉਹਨੂੰ ਭਾਵੇਂ ਤੁਸੀਂ ਵੋਟਾਂ ਨਾ ਹੀ ਪਾਓ, ਉਹ ਕਹਿੰਦੇ ਕਿ ਉਧਰ ਸੋਚਿਓ ਵੀ ਨਾ, ਕਿਉਂਕਿ ਉਹ ਤਾਂ ਹੋ ਸਕਦਾ ਕਹਿੰਦੇ ਕਿ ਬੀਜੇਪੀ ਚਲੇ ਜਾਵੇ ਆਸ਼ੂ। ਕੋਈ ਇਹੋ ਜਿਹੀ ਵੀ ਗੱਲ ਲੱਗਦੀ ਹੈ ਤੁਹਾਨੂੰ ਕਿ ਨਹੀਂ? ਕਿ ਵੈਸੇ ਹੀ ਆਸ਼ੂ ਨੂੰ ਡੈਂਟ ਪਾਉਣ ਵਾਸਤੇ ਮੁੱਖ ਮੰਤਰੀ ਇਹ ਗੱਲ ਕਹਿ ਰਹੇ ਕਿ ਆਸ਼ੂ ਬੀਜੇਪੀ ਜਾ ਸਕਦੇ?
ਨਹੀਂ, ਦੇਖੋ, ਇੱਕ ਬੀਜੇਪੀ ਇੱਕ ਤਾਕਤ ਆ, ਸਭ ਤੋਂ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਆ। ਨਰਿੰਦਰ ਮੋਦੀ ਜੀ ਦਾ ਅੱਜ ਸਿੱਕਾ ਏ, ਚੱਲਦਾ ਏ। ਕਾਂਗਰਸ ਵਾਲੇ ਭਗਵੰਤ ਮਾਨ ਨੂੰ ਕਹਿ ਦਿੰਦੇ ਆ ਵੀ ਇਹ ਜਾਊਗਾ BJP 'ਚ। ਆਮ ਆਦਮੀ ਵਾਲੇ ਇਹਨਾਂ ਨੂੰ ਕਹਿ ਦਿੰਦੇ ਆ ਵੀ ਇਹ BJP ਜਾਣਗੇ। ਇਸ ਕਰਕੇ ਇਹ ਕੰਮ ਤਾਂ ਇਹਨਾਂ ਦਾ, ਇਹ ਜਾਣਨ ਕੀ ਆ। ਪਰ ਜਿਹੜੀ ਇਲੈਕਸ਼ਨ ਆ ਉਹ ਇਸ ਵੇਲੇ ਕਾਂਗਰਸ ਦੀ ਤਾਂ ਬਿਲਕੁਲ ਇਲੈਕਸ਼ਨ ਡਿੱਗ ਗਈ, ਇਹ 'ਚ ਕੋਈ ਝੂਠ ਨਹੀਂ। ਇਹ ਭਗਵੰਤ ਮਾਨ ਕੀ ਕਹਿੰਦਾ ਕੀ ਨਹੀਂ ਕਹਿੰਦਾ। ਜੋ ਪਿਛਲੇ ਜਦੋਂ BJP ਦਾ ਕੈਂਡੀਡੇਟ ਆਇਆ, ਆਸ਼ੂ ਜੀ ਬੜਾ ਉਹਨਾਂ ਨੂੰ ਬੰਨ੍ਹ ਬੁੰਨ ਕੇ ਰੱਖਿਆ ਸੀ, ਇੰਜਣ ਜਿਵੇਂ ਬੰਨ੍ਹ ਕੇ ਬਚਾ ਕੇ। ਉਹ 15 ਕੁ ਦਿਨ ਜਾਂਦਾ ਇਲੈਕਸ਼ਨ ਹੁੰਦੀ, ਬਿਰਤ ਜਾਂਦੀ ਨਿੰਗ। ਉਹ ਜਦੋਂ 15 ਦਿਨ ਸੀ ਉਹ ਐਕਸਪਾਇਰੀ ਡੇਟ ਗਈ ਨਿੰਗ, ਉਹਨਾਂ ਨੇ ਆਪਣਾ ਉਹੀ ਕੰਮ ਸ਼ੁਰੂ ਕਰਤਾ ਹਰ ਜਗ੍ਹਾ ਜਾ ਕੇ। ਜਿਹਦਾ ਜਿਹਦਾ ਜਿਹਾ ਰਾਜਾ ਵੜਿੰਗ ਪ੍ਰਧਾਨ ਤੇ ਉਰੇ ਦਾ MP ਆ, ਜੇ ਉਹੀ ਨਾ ਵੜ ਸਕੇ ਵੈਸਟ ਹਲਕੇ 'ਚ, ਪ੍ਰਤਾਪ ਬਾਜਵਾ LOP ਆ, ਉਹ ਨਾ ਉਰੇ ਵੜ ਸਕੇ, ਤੇ ਉਹ ਕਿਸੇ ਵੋਟਰ ਨੂੰ ਜਾਂ ਕਿਸੇ ਕਾਂਗਰਸ ਵਾਲਿਆਂ ਨੂੰ ਆਸ਼ੂ ਜੀ ਕੀ ਲਈ ਬੈਠੇ ਆ? ਇਸ ਕਰਕੇ ਉੱਥੇ ਕਲੇਸ਼ ਆ, ਉੱਥੇ ਸਿਰਫ ਮਤਲਬ ਇੱਕ ਉਹ ਨਿੰਦਿਆ ਚੁਗਲੀ ਇੱਕ ਦੂਜੇ ਦੇ। ਜੇ ਰਾਜੇ ਕੋਲ ਚਲਿਆ ਗਿਆ ਉਹ ਆਸ਼ੂ ਕਹਿੰਦਾ ਤੈਨੂੰ ਮੈਂ ਨਹੀਂ ਵੜਨ ਦਿੰਦਾ, ਜੇ ਕੋਈ ਰਾਜੇ ਦੇ ਚਲਾ ਗਿਆ ਵੜਿੰਗ ਸਾਹਿਬ ਦੇ ਤਾਂ ਆਸ਼ੂ ਕਹਿੰਦੇ ਤੈਨੂੰ ਮੈਂ ਲੁਧਿਆਣੇ 'ਚ ਨਹੀਂ। ਉਹ ਕਾਂਗਰਸ ਤਾਂ ਅੱਜ ਹੀ ਆ, ਇੱਕ ਹੋਰ ਕੌਂਸਲਰ ਜਿਹੜਾ ਪੁਰਾਣਾ ਉਹਨਾਂ ਦਾ ਰਿਹਾ ਉਹ ਜੁਆਇਨ ਕਰ ਗਿਆ, ਹੁਣੀ ਮੈਨੂੰ ਖਬਰ ਮਿਲੀ ਹੈ। ਕਾਂਗਰਸ ਨਹੀਂ ਜੁਆਇਨ ਤਾਂ ਸਰਕਾਰ ਦੇ ਹੀ ਕਰਦੇ ਹੁੰਦੇ ਆ, ਜਿਹੜੀ ਜੁਆਇਨਿੰਗ ਆ ਉਹ ਸਰਕਾਰ ਦੀ ਉਹ ਹੁੰਦੀ ਹੁੰਦੀ ਆ, ਪਿੱਛੇ ਵੋਟ ਆਵੇ ਨਾ ਆਵੇ, ਪਰ ਜਿਹੜੇ ਚਿਹਰੇ ਨੇ ਉਹ ਸਰਕਾਰ ਵੱਲ ਨੂੰ ਹੀ ਜਾਂਦੇ ਹੁੰਦੇ ਆ, ਦਬਾਅ ਕੋਈ ਪ੍ਰੈਸ਼ਰ ਕੋਈ ਹੋਰ।
ਬੀਜੇਪੀ ਚ ਆ ਗਏ।
ਪਰ ਗੱਲ ਮੈਂ ਕਹਿਣ ਦਾ ਵੀ ਮੁਕਾਬਲਾ ਜਿਹੜਾ ਉਹ ਆਮ ਆਦਮੀ ਪਾਰਟੀ ਤੇ BJP ਦਾ ਹੈ, ਕਾਂਗਰਸ ਦਾ ਕਿਉਂਕਿ ਇੱਕ ਐਡੀ ਬੜੀ ਫੁੱਟ ਜਿਹੜੀ ਨਜ਼ਰ ਆਉਂਦੀ ਹੈ, ਕੌਣ ਵੋਟ ਪਾਊਗਾ ਉਹਨਾਂ ਨੂੰ, ਕੌਣ ਵੋਟ ਪਾਊਗਾ? ਮੈਨੂੰ ਇਹ ਤੁਸੀਂ ਆਪ ਸਮਝਾਓ। ਨਾ ਉੱਤੇ ਸਰਕਾਰ ਨਾ ਥੱਲੇ। ਹੁਣ ਤੁਸੀਂ ਕਹਿ ਰਹੇ ਹੋ ਵੀ ਉਰੇ ਸਰਕਾਰ ਆ, ਉਰੇ ਤਾਂ ਭਗਵੰਤ ਮਾਨ ਇੱਕ ਮੁੱਖ ਮੰਤਰੀ ਹੋਊਗਾ, ਦਿੱਲੀ ਵਾਲੇ ਤਾਂ ਹੋ ਗਏ ਵਿਹਲੇ। BJP ਦੇ ਜਿੱਤਣ ਨਾਲ ਇੱਕ ਪ੍ਰਧਾਨ ਮੰਤਰੀ ਵੀ ਮਿਲਦੇ ਆ, 22 ਸੂਬਿਆਂ ਦੇ ਚੀਫ ਮਿਨਿਸਟਰ ਮਿਲਦੇ ਆ, 18 ਮਹੀਨੇ ਰਹਿ ਗਏ ਕੁੱਲ ਵੋਟਾਂ ਨੂੰ। ਇਹ ਗਰੀਬ ਨੂੰ ਕਾਹਨੂੰ ਮਾਰਦੇ ਹੋ? ਜਿਹੜਾ ਇਹ ਅਰੋੜਾ ਸਾਹਿਬ ਆ, ਇਹਨੂੰ ਕਿਉਂ ਮਾਰਦੇ ਹੋ? ਇਹਦੇ ਤਾਂ 4 ਸਾਲ ਰਾਜ ਸਭਾ ਦੇ ਪਏ ਆ ਹਜੇ। ਇਹਨੇ 18 ਮਹੀਨੇ MLA ਬਣ ਕੇ ਜੇ ਮੰਤਰੀ ਬਣ ਕੇ ਇਹਨੇ ਕੀ ਲੈਣਾ? ਤੁਸੀਂ ਆਪ ਸੋਚੋ ਤਾਂ ਸੰਘੀ ਦੱਬੀ ਆ ਉਹਦੀ।
ਤੁਹਾਨੂੰ ਲੱਗਦਾ ਸੰਜੀਵ ਅਰੋੜਾ ਬਲੀ ਦਾ ਬੱਕਰਾ ਬਣਾਏ ਗਏ ਆ ਜਿਨ੍ਹਾਂ ਨੂੰ ਟਿਕਟ ਦਿੱਤੀ ਗਈ MLA ਦੀ ਇੱਥੇ ਆਮ ਆਦਮੀ ਪਾਰਟੀ ਨੂੰ?
ਦੇਖੋ ਉਹ ਤਾਂ ਹੱਥ ਜੋੜੀ ਉਹਦੇ, ਦੇਖੋ ਤਾਂ ਸਹੀ ਇੱਕ ਮਿੰਟ ਉਹਦੀ ਫੋਟੋ ਹੱਥ ਜੋੜ ਕੇ ਉਹ ਕਹਿ ਰਿਹਾ ਉਹ ਮੈਨੂੰ ਬਚਾ ਲਓ, ਮੈਨੂੰ ਬਚਾ ਲਓ, ਮੈਂ ਦਿੱਲੀ ਰਹਿਣ ਵਾਲਾ ਬੰਦਾ, ਮੇਰਾ ਘਰ ਆ, ਬਾਰ ਆ, ਮੇਰਾ ਪਰਿਵਾਰ ਆ ਉੱਥੇ, ਤੁਸੀਂ ਕਿਹੜੇ ਕੰਮ ਮੈਨੂੰ ਪਾ ਲਿਆ? ਦੇਖੋ ਜੇ ਉਹਨਾਂ ਨੇ ਉਹਦੀ ਰਾਜ ਸਭਾ ਨਾ ਖੋਹਣੀ ਹੁੰਦੀ ਤਾਂ ਬਹੁਤ ਆਮ ਆਦਮੀ ਦੇ ਕੈਂਡੀਡੇਟ ਸੀ ਜਿਹੜੇ ਲੁਧਿਆਣੇ ਰਹਿੰਦੇ ਸੀ, ਵੈਸਟ 'ਚ ਰਹਿੰਦੇ ਸੀ। ਉਹਨੂੰ ਕਿਉਂ ਕੈਂਡੀਡੇਟ ਬਣਾਇਆ ਜਿਹੜਾ ਨਾ ਲੁਧਿਆਣੇ 'ਚ ਰਹਿੰਦਾ ਨਾ ਵੈਸਟ 'ਚ ਰਹਿੰਦਾ?
ਤੁਹਾਨੂੰ ਲੱਗਦਾ ਗੋਗੀ ਦੇ ਪਰਿਵਾਰ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਸੀਗੀ?
ਨਹੀਂ, ਦੇਖੋ ਗੱਲ ਇਹ ਆ ਵੀ ਗੋਗੀ ਨੇ ਤਾਂ ਨੀਂਹ ਪੱਥਰ ਤੋੜਿਆ ਸੀ, ਉਹ ਤਾਂ ਫਰਕ ਪਿਆ ਸੀ, ਉਹਨਾਂ ਨੂੰ ਤਾਂ ਇਹਨਾਂ ਨੇ ਪਰਿਵਾਰ ਨੂੰ ਬਾਅਦ 'ਚ ਰਗੜਿਆ ਏ। ਇਹ ਤਾਂ ਹੁਣ ਸਿਰਫ ਇਲੈਕਸ਼ਨ ਕਰਕੇ ਉਹ ਵੀ ਐਵੇਂ ਜਿਹੜੀ ਆ ਉਹ ਖਾਨਾ ਪੂਰਤੀ ਜੀ ਕਰੀ ਜਾ ਰਹੇ ਆ, ਉਹ ਅਲੱਗ ਗੱਲ ਆ। ਪਰਿਵਾਰ ਨੂੰ ਤਾਂ ਪੁੱਛਿਆ ਹੀ ਕਿਸੇ ਨੇ ਨਹੀਂ, ਨਾ ਟਿਕਟ ਵੇਲੇ ਪੁੱਛਿਆ ਨਾ ਹੋਰ ਕਿਸੇ ਵੇਲੇ ਪੁੱਛਿਆ। ਪਰ ਮੈਂ ਉਸ ਪਰਿਵਾਰ ਬਾਰੇ, ਕਿਉਂਕਿ ਉਹ ਨਹੀਂ ਗੇ ਗੋਗੀ ਜੀ ਇਲੈਕਸ਼ਨ 'ਚ, ਮੈਂ ਕੋਈ ਉਹ ਬਹੁਤ ਵੱਡਾ ਉਹਨਾਂ ਨੂੰ ਗਹਿਰਾ ਦੁੱਖ ਆ, ਨਹੀਂ ਤਾਂ ਸਿਆਸਤ 'ਚ ਇਹੋ ਜਿਹਾ ਕੰਮ ਚੱਲਦਾ ਏ, ਪਰ ਨਹੀਂ ਪਾਉਣਾ ਚਾਹੁੰਦੇ ਅਸੀਂ।
ਰਵਨੀਤ ਜੀ, ਮੈਂ ਦੋ ਤਿੰਨ ਸਵਾਲ ਹੋਰ ਨੇ, ਮੈਨੂੰ ਪਤਾ ਸਕੇਜੂਲ ਬਹੁਤ ਟਾਈਟ ਆ ਤੁਹਾਡਾ, ਪਰ ਤੁਸੀਂ ਸਮਾਂ ਦਿੱਤਾ, thank you ਉਹਦੇ ਵਾਸਤੇ ਐਡਵਾਂਸ 'ਚ। ਮੈਂ ਇਹ ਜਾਣਨਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਸੀ, ਮੁੱਖ ਮੰਤਰੀ ਸਾਹਿਬ, ਪੂਰਾ ਪਰਿਵਾਰ ਉਹਨਾਂ ਦਾ ਜ਼ਬਰਦਸਤ ਤਰੀਕੇ ਦੇ ਨਾਲ ਪ੍ਰਚਾਰ ਕਰ ਰਿਹਾ ਸੀ। ਸੇਮ ਉਹੀ ਸਿਚੁਏਸ਼ਨ ਇੱਥੇ ਆ, ਪੂਰਾ ਪੰਜਾਬ ਦੇ ਵਿੱਚੋਂ MLA, ਮੰਤਰੀ ਆ ਕੇ ਇੱਥੇ ਬੈਠੇ, ਪੂਰਾ ਪਰਿਵਾਰ CM ਸਾਹਿਬ ਦਾ ਆ ਕੇ ਪ੍ਰਚਾਰ ਕਰ ਰਿਹਾ।
ਦੇਖੋ ਉਹੀ
ਤੁਹਾਨੂੰ ਲੱਗਦਾ ਕਿ ਗਵਰਨਮੈਂਟ ਨੇ ਇੰਨੇ ਕੰਮ ਕੀਤੇ ਹੋਣ ਤਾਂ ਇੰਨੇ ਪ੍ਰਚਾਰ ਪ੍ਰਸਾਰ ਦੀ ਲੋੜ ਹੁੰਦੀ ਹੈ, ਜਾਂ ਗਵਰਨਮੈਂਟ ਦਾ, ਤੁਸੀਂ ਵੀ ਗਵਰਨਮੈਂਟ 'ਚ ਰਹੇ ਹੋ, ਜਾਂ ਇਸੇ ਸਟਰਕਚਰ ਨਾਲ ਗਵਰਨਮੈਂਟ ਚੱਲਦੀ ਹੁੰਦੀ ਆ?
ਦੇਖੋ, ਗੌਰਮੈਂਟ ਦੇ ਕੋਲ ਤਾਕਤ ਆਹੀ ਹੁੰਦੀ ਆ, ਆਹੀ ਤਾਕਤ ਹੁੰਦੀ ਆ ਮਸ਼ੀਨਰੀ ਦੀ। ਮੁੱਖ ਮੰਤਰੀ ਆ ਗਿਆ, ਸਾਰਾ ਸਰਕਾਰ ਆ ਗਈ, ਢਾਂਚਾ ਆ ਗਿਆ, ਮੁੱਖ ਮੰਤਰੀ ਦੀ ਘਰ ਵਾਲੀ ਆ ਗਈ, ਪਰਿਵਾਰ ਆ ਗਿਆ, ਇਹ ਸਦਾ ਹੀ ਹੁੰਦਾ ਆ। ਬਾਈ ਇਲੈਕਸ਼ਨ 'ਚ ਇਹ ਹੁੰਦਾ ਆ, ਕੋਈ ਵੀ ਇਹ ਸ਼ੱਕ ਨਹੀਂ ਵੀ ਇੱਕ ਦਹਿਸ਼ਤ ਦਾ ਮਾਹੌਲ, ਇੱਕ ਇਸ ਤਰੀਕਾ ਦਾ ਹਵਾ ਦਾ ਮਾਹੌਲ ਬਣਾ ਦਿੱਤਾ ਜਾਂਦਾ ਸਰਕਾਰ 'ਚ ਕਿਤੇ ਵੀ ਹੋਵੇ। ਪਰ ਗੱਲ ਇਹ ਆ, ਬਾਕੀ ਜੇ ਕਿਤੇ ਬਾਈ ਇਲੈਕਸ਼ਨ ਪਹਿਲੇ ਮੁੱਖ ਮੰਤਰੀ ਜਾਂਦੇ ਸੀ ਤੇ ਉਹ ਜੋ ਵਾਅਦੇ ਕਰਦੇ ਸੀ ਉਦੋਂ ਬਾਅਦ ਉੱਥੇ ਪੂਰੇ ਕਰਦੇ ਸੀ। ਹੁਣ ਨਾ ਤਾਂ ਮੁੱਖ ਮੰਤਰੀ ਦੀ ਧਰਮ ਪਤਨੀ, ਇਹ ਤਾਂ ਕਹਿੰਦੇ ਸੀ ਵੀ ਇੱਥੇ ਕੋਈ ਸਿਆਸਤ ਦੇ ਵਿੱਚ ਕੋਈ ਪਰਿਵਾਰਵਾਦ ਨਹੀਂਗਾ ਜੀ, ਇਹ ਤਾਂ ਕਹਿੰਦੇ ਸੀ ਕੋਈ ਵੀ ਇੱਥੇ ਇਹ ਆਮ ਆਦਮੀ ਪਾਰਟੀ ਆ। ਹੁਣ ਮੁੱਖ ਮੰਤਰੀ ਦੇ ਮੁੱਖ ਮੰਤਰੀ ਘਰ ਵਾਲੀ ਚਮਕ ਕੇ ਇੱਕ ਦੂਜੇ ਜਲੰਧਰ 'ਚ ਵੀ ਐਂ ਗਲੀ ਗਲੀ ਫਿਰੇ, ਹਾਂਜੀ, ਜਿਵੇਂ ਨਵੀਂ ਵਿਆਹੀ ਜੋੜੀ ਫਿਰਦੀ ਹੁੰਦੀ ਆ, ਲਿਸ਼ਕ ਪੁਸ਼ਕ ਕੇ ਆ ਕੇ ਗੇੜੇ ਮਾਰ ਕੇ ਜਿੱਦਣ ਸੀਟ ਜਿੱਤ ਜਾਂਦੀ ਆ ਮੁੜ ਕੇ ਮੂੰਹ ਨਹੀਂ ਦਿਖਾਉਂਦੇ। ਉਹ ਕੋਠੀ ਖਾਲੀ ਪਈ ਆ, ਉੱਥੇ ਜਿਹੜਾ ਝਾੜੂ ਹੀ ਚੋਣ ਨਿਸ਼ਾਨ ਇਹਨਾਂ ਦਾ, ਝਾੜੂ ਵੀ ਨਹੀਂ ਕੋਈ ਲਾਉਂਦਾ ਉੱਥੇ। ਇੱਥੇ ਨਜ਼ਾਰੇ ਲੈ ਰਹੇ ਆ ਹੁਣ 5 ਸਟਾਰ ਹਯਾਤ 'ਚ, ਸਭ ਤੋਂ ਮਹਿੰਗਾ ਕਮਰਾ ਏ ਜਿੱਥੇ ਬੈਠੇ ਆ। 5 ਲੱਖ ਰੁਪਏ ਦਾ ਉਹ ਫਲੋਰ ਦਾ ਇੱਕ ਦਿਨ ਦਾ ਕਿਰਾਇਆ ਤੇ 1 ਲੱਖ ਰੁਪਈਆ ਕੌਣ ਪੈਸੇ ਦੇ ਰਿਹਾ ਉਹ ਮੈਨੂੰ ਦੱਸੇ ਜਰਾ। ਬਈ ਸਰਕਟ ਹਾਊਸ ਬਣੇ ਆ, PAU ਆ ਉਰੇ, ਸਟਨ ਹਾਊਸ ਬਣੇ ਆ, ਲੋਕਾਂ ਦੇ ਘਰ ਨੇ, ਤੇ ਤੁਸੀਂ ਐਡੇ ਅਲੀਸ਼ਾਨ, ਤੁਸੀਂ ਤਾਂ ਕਹਿੰਦੇ ਸੀ ਅਸੀਂ ਵੈਗਨਆਰ ਵਾਲੇ ਬੰਦੇ ਆ, ਅਸੀਂ ਤਾਂ ਮਫਲਰ ਵਾਲੇ ਆ, ਅਸੀਂ ਤਾਂ ਦੇਸੀ ਆ, ਤੇ ਹੁਣ ਤੁਸੀਂ ਰਹਿੰਦੇ ਕਿੱਥੇ ਹੋ? ਆਹ ਦੇਖ ਲਿਓ, ਹੁਣ ਗੱਡੀਆਂ ਖੜੀਆਂ ਹੋਣਗੀਆਂ ਹੱਥ ਦੇ ਮੂਹਰੇ, ਸਾਰਾ ਨਾਕਾਬੰਦੀ ਕੀਤੀ ਪਈ ਹੋਊਗੀ, ਜਿਉਣਾ ਦੁੱਭਰ ਕੀਤਾ ਪਿਆ ਸਭ ਦਾ ਲੁਧਿਆਣੇ 'ਚ।
ਤੁਸੀਂ ਵੀ ਚਿੱਠੀ ਲਿਖੀ ਮੁੱਖ ਮੰਤਰੀ ਨੂੰ, ਰੇਲਵੇ ਅੰਡਰਪਾਸ ਨੂੰ ਲੈ ਕੇ ਚਿੱਠੀ ਲਿਖੀ ਤੁਸੀਂ, NOC ਨਹੀਂ ਮਿਲ ਰਹੀ ਕਹਿ ਰਹੇ ਹੋ।
ਨਹੀਂ, ਉਹ ਕੀ ਆ, ਉਹ ਕੀ ਆ, ਬਹੁਤ ਬੜਾ ਇੱਕ ਤੁਸੀਂ ਵੀ ਜਾਣਦੇ ਹੋ ਵੀ ਸਾਰਾ ਮਾਲਵਾ, ਸਾਰਾ ਲੁਧਿਆਣਾ ਜਿਹੜਾ ਆਪਣਾ ਨੀਲੋਂ ਤੋਂ ਦੋਰਾਹੇ ਵਾਲੀ ਜਿਹੜੀ ਸੜਕ ਆ, ਉਹ ਤੋਂ ਚਾਹੇ ਕਿਸੇ ਨੇ ਅਨੰਦਪੁਰ ਸਾਹਿਬ ਜਾਣਾ ਹੋਵੇ, ਚਾਹੇ ਕਿਸੇ ਨੇ ਅੱਗੇ ਮਨਾਲੀ ਤੱਕ ਜਾਣਾ ਹੋਵੇ, ਚਾਹੇ ਲੋਕ ਚੰਡੀਗੜ੍ਹ ਵੀ ਜਾਂਦੇ ਆ, ਤੇ ਜਿਹੜਾ ਦੋਰਾਹਾ ਏ ਉੱਥੇ ਘੰਟੋ ਵੱਧੀ ਲੋਕਾਂ ਨੂੰ ਉਹ ਜਿਹੜਾ ਫਾਟਕ ਆ ਬੰਦ ਰਹਿੰਦਾ। ਇਹ ਗੱਲ ਕਰਦੇ ਅਸੀਂ ਬੜੀ ਸੇਵਾ ਕਰਦੇ ਹਾਂ ਜੀ, ਕੰਮ ਕਰਦੇ ਹਾਂ ਜੀ। ਉਹ ਜਿਹੜਾ ਤਕਰੀਬਨ ਅੱਜ ਉਹਨੂੰ ਮੈਂ ਸਮਝਦਾ 10 ਸਾਲ ਤੋਂ ਉੱਤੇ ਹੋ ਗਏ ਹੋਣੇ ਆ, ਜਿਹੜਾ ਸਰਕਾਰ ਨੇ PWD ਵਾਲੇ ਜਿਨ੍ਹਾਂ ਨੂੰ ਟੈਂਡਰ ਦਿੱਤਾ ਸੀ, ਠੇਕੇਦਾਰ ਜਿਹੜਾ ਸੀ ਕੋਈ ਰੋਪੜ ਦਾ, ਉਹ ਜਿਹਨੇ ਬਣਾਉਣਾ ਸੀ ਉਹਦਾ ਸਰਕਾਰ ਨਾਲ ਡਿਸਪਿਊਟ ਪੈ ਗਿਆ, ਉਹ ਛੱਡ ਕੇ ਕੰਮ ਭੱਜ ਗਿਆ। ਹੁਣ ਲੋਕ ਉੱਥੇ ਖੱਜਲ ਖੁਆਰ ਹੋ ਰਹੇ ਆ। ਉਹ 70 ਕਰੋੜ 56 ਲੱਖ ਦਾ ਪੁਲ ਬਣਦਾ। ਅਸੀਂ ਲਿਖ ਲਿਖ, ਮੈਂ 4 ਵਾਰ ਚਿੱਠੀਆਂ ਮੈਂ ਲਿਖਤੀਆਂ, ਇਹਨਾਂ ਦੇ ਰਵੀ ਭਗਤ ਜੀ ਜਿਹੜੇ ਸੈਕਟਰੀ ਨੇ PWD ਤੇ ਇਸ ਵੇਲੇ ਪ੍ਰਿੰਸੀਪਲ ਸੈਕਟਰੀ ਨੇ, ਉਹਨਾਂ ਨਾਲ ਮੇਰੇ ਸਾਰੇ ਮਹਿਕਮੇ ਵਾਲੇ ਮੇਰੇ ਦਫ਼ਤਰ ਤੋਂ ਮੀਟਿੰਗ ਕਰਕੇ ਗਏ ਵੀ ਭਾਈ 70 ਦਾ 70 ਕਰੋੜ ਚਾਹੇ 80 ਕਰੋੜ ਲੱਗੇ ਅਸੀਂ ਲਾਵਾਂਗੇ, ਰੇਲਵੇ ਬਣਾਊਗੀ, ਲੋਕਾਂ ਨੂੰ ਖਰਾਬ ਨਾ ਕਰੋ। ਪਰ ਗੱਲ ਇਹ ਆ ਵੀ ਉਹਦੀ ਇੱਕ NOC ਦੇਣੀ ਆ, ਜਾਂ ਤਾਂ ਭਗਵੰਤ ਮਾਨ ਦੀ ਸਰਕਾਰ ਕਵੇ ਵੀ ਅਸੀਂ ਉਹ ਬਣਾਵਾਂਗੇ, ਆ ਸਾਡੇ ਕੋਲ ਹੈਗਾ 70-80 ਕਰੋੜ ਰੁਪਈਆ, ਸਾਨੂੰ NOC ਦੇ ਦਿਓ, ਅਸੀਂ ਉਹਨੂੰ ਦੇ ਦਈਏ। ਨਾ ਤਾਂ ਉਹ ਗੱਲ ਤੇ ਆਉਂਦੇ ਆ ਵੀ ਆ ਸਾਡੇ ਕੋਲ ਤਾਂ ਹੈ ਹੀ ਕੁਛ ਨਹੀਂ। ਅਸੀਂ ਕਹਿੰਦੇ ਆ ਵੀ ਅਸੀਂ ਤੁਹਾਤੋਂ ਸਿਰਫ ਇੱਕ, ਕਿਉਂਕਿ ਜਿਹੜੀ ਵਿਕਰਮ ਜਦੋਂ ਰੇਲਵੇ ਦੇ ਉੱਤਰ ਬ੍ਰਿਜ ਬਣਦਾ, ਉਹ ਜਿਹੜੀ ਥੱਲੇ ਸੜਕ ਉਤਰਨੀ ਆ ਕੇ ਜਾਂ ਤਾਂ ਸ਼ਹਿਰ 'ਚ ਹੋਊਗੀ ਤਾਂ ਕਾਰਪੋਰੇਸ਼ਨ ਦੀ ਜਗ੍ਹਾ ਹੋਊਗੀ, ਜੇ ਕਿਤੇ ਬਾਹਰ ਹੋਊਗੀ GT road ਤੇ ਜਾਂ ਹੋਰ ਉਹ PWD ਦੀ ਜਗ੍ਹਾ ਹੋਊ। ਸਿਰਫ ਇੱਕ PWD ਦੇ SDO ਨੇ ਇੱਕ ਸਾਈਨ ਕਰਨੇ ਆ ਵੀ ਸਾਨੂੰ ਕੋਈ ਤਕਲੀਫ ਨਹੀਂ, ਸਾਡੀ ਸਹਿਮਤੀ ਆ, ਤੁਸੀਂ ਬਣਾ ਲਓ। ਉਹਨਾਂ ਤੋਂ ਬਗੈਰ ਅਸੀਂ ਨਾ ਨਕਸ਼ਾ ਪਾਸ ਕਰ ਸਕਦੇ ਹਾਂ, ਓਨਾ ਚਿਰ ਨਾ ਬਣਾ ਸਕਦੇ ਹਾਂ, ਇੰਚ ਵੀ ਨਹੀਂ ਹਿੱਲ ਸਕਦੇ। ਉਹ ਚੀਫ ਮਿਨਿਸਟਰ ਸਾਹਿਬ ਜਿਹੜਾ ਮੈਨੂੰ ਕਹਿੰਦੇ ਆ ਵੀ ਮੇਰੀ ਕੋਠੀ ਤੇ ਆਉਂਦਾ ਜਾਂ ਫਲਾਨਾ ਆਉਂਦਾ, ਮੈਂ ਤੁਹਾਤੋਂ ਕੀ ਲੈਣਾ ਭਾਈ, ਮੈਂ ਤਾਂ ਲੋਕਾਂ ਦੇ ਕੰਮ ਖਾਤਰ ਉਹਨਾਂ ਦਾ ਸਿਪਾਹੀ ਹਾਂ, ਮੈਂ ਕਿਤੇ ਵੀ ਜਾਊਂਗਾ। ਹੁਣ ਮੈਂ ਉਹਨਾਂ ਨੂੰ ਕਿਹਾ ਵੀ 2 ਦਿਨ ਨੇ ਤੁਹਾਡੇ ਕੋਲ, ਤੁਹਾਡੀ ਸਰਕਾਰ ਕੋਈ ਫੈਸਲਾ ਕਰ ਦੇਵੇ, ਨਹੀਂ ਤਾਂ ਫਿਰ ਮੈਂ ਤੁਹਾਨੂੰ ਮਿਲਣ ਆਊਂ, ਮੈਨੂੰ ਰੀਜ਼ਨ ਦੱਸ ਦਿਓ, ਤੁਹਾਡਾ OSD ਦੱਸ ਦੇ, ਤੁਹਾਡਾ ਪ੍ਰਿੰਸੀਪਲ ਸੈਕਟਰੀ ਦੱਸ ਦੇ ਵੀ ਭਾਈ ਤੁਸੀਂ ਕਿਉਂ ਲੋਕਾਂ ਨੂੰ ਖੱਜਲ ਖੁਆਰ ਕਰ ਰਹੇ ਹੋ, ਕਿਉਂ ਕਰ ਰਹੇ ਹੋ, ਬਣਾਉਣਾ ਅਸੀਂ ਆ, ਤੁਸੀਂ ਸਿਰਫ ਇੱਕ NOC ਦੇਣੀ ਆ, ਨਹੀਂ ਦਓਗੇ ਤਾਂ ਭਾਈ ਫਿਰ ਤੁਹਾਡਾ ਦਰਵਾਜ਼ਾ ਘੇਰਾਂਗੇ ਆ ਕੇ ਅਸੀਂ, ਕਿਉਂ ਨਾ ਘੇਰਾਂਗੇ। ਆ ਵੋਟਾਂ ਦੇ ਇਹੋ ਜਿਹੇ ਪੋਲੀਟੀਕਲ ਪਾਰਟੀਆਂ ਲੋਕ ਨੇ ਜਿਹੜੇ ਵੋਟਾਂ ਵੇਲੇ ਲੋਟ ਆਉਂਦੇ ਆ।
ਮੈਨੂੰ ਇਹ ਦੱਸੋ ਰਵਨੀਤ ਜੀ, ਸੈਂਟਰ ਦੇ ਵਿੱਚ ਚੰਗੀ ਪਕੜ ਹੈ ਤੁਹਾਡੀ, ਅਮਿਤ ਸ਼ਾਹ ਜੀ ਦੇ ਬਹੁਤ ਕਲੋਜ਼ ਹੋ ਤੁਸੀਂ, ਪ੍ਰਧਾਨ ਮੰਤਰੀ ਜੀ ਵੀ ਤੁਹਾਡੀ ਗੱਲ ਸੁਣਦੇ ਆ। ਮੈਨੂੰ ਇਹ ਦੱਸੋ ਕਿ ਪੰਜਾਬ ਦੇ ਲਈ ਵਿਜ਼ਨ ਕੀ ਹੈ ਹੁਣ ਅੱਗੇ BJP ਦਾ, ਕਿਉਂਕਿ ਚਰਚਾ ਇਸ ਤਰ੍ਹਾਂ ਦੀ ਵੀ ਚੱਲੀ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੀ ਵਿਚਾਰ ਚੱਲ ਰਿਹਾ ਹੈ, ਇਸ ਤਰ੍ਹਾਂ ਦੀ ਹੈ ਕੋਈ ਚਰਚਾ ਕਿ Rajoana ਹੋਣਾਂ ਦੀ ਰਿਹਾਈ ਜਾਂ JagtarSinghHawara ਹੋਣਾਂ ਦੀ ਰਿਹਾਈ ਨੂੰ ਲੈ ਕੇ ਕੋਈ ਇਸ ਤਰ੍ਹਾਂ ਦਾ ਕੋਈ ਪਲਾਨ ਹੈਗਾ ਅੱਗੇ, ਇਸ ਤਰ੍ਹਾਂ ਦੀਆਂ ਚਰਚਾਵਾਂ ਨੇ?
ਦੇਖੋ, ਜਿੱਦਣ ਮੈਂ BJP 'ਚ ਗਿਆ ਸੀ, ਮੈਂ ਪਹਿਲੀ ਗੱਲ ਇਹ ਕਹੀ ਸੀ ਵੀ ਮੇਰੀ ਇਸ ਮੁੱਦੇ ਤੇ ਸਾਡੇ ਪਰਿਵਾਰ ਦੀ ਵੀ ਕੋਈ ਵੀ ਅਸੀਂ ਉਹਨਾਂ ਨੂੰ ਕਦ ਛੱਡਣ, ਉਹਨਾਂ ਦੀ ਫਾਂਸੀ ਤੋਂ ਉਮਰ ਕੈਦ ਹੋਵੇ, ਕਾਨੂੰਨੀ ਕਾਰਵਾਈ ਜਾਂ ਕੇਸ 'ਚ ਜੋ ਵੀ ਹੋਵੇ, ਅਸੀਂ ਉਹਨੂੰ ਬਿਲਕੁਲ ਉਹ 'ਤੇ ਕਿੰਤੂ ਪਰੰਤੂ ਨਹੀਂ ਕਰਾਂਗੇ।
ਅੜਿੱਕਾ ਨਹੀਂ ਹੋਣਾ।
ਮੈਂ ਇਹੀ ਗੱਲ ਸਾਡੇ ਪ੍ਰਧਾਨ ਮੰਤਰੀ ਜੀ ਉਹਨਾਂ ਨਾਲ ਵੀ ਮੈਂ ਗੱਲ ਸ਼ੇਅਰ ਕਰਕੇ ਆਇਆ, ਚਾਹੇ ਬੰਦੀ ਸਿੱਖ ਹੋਣ, ਚਾਹੇ ਕੋਈ ਨੋ ਬਾਈ ਨੇਮ, ਮੈਂ ਕਿਸੇ ਦੀ ਗੱਲ ਨਹੀਂ ਕਰਨਾ ਚਾਹੁੰਦਾ ਵੀ ਭਾਈ ਜਿਨ੍ਹਾਂ ਨੂੰ ਵੀ ਜੇ ਪੰਜਾਬ ਜਾਂ ਪੰਜਾਬੀ ਜਾਂ ਸਿੱਖ ਖੁਸ਼ ਨੇ, ਉਹ ਕੰਮ ਜਿਹੜਾ ਏ ਉਹ ਕਰਨਾ ਚਾਹੀਦਾ ਏ। ਜੇ ਇਹਦੇ ਵਿੱਚ ਖੁਸ਼ੀ ਆ ਤੇ ਇਹ 'ਚ ਸਾਨੂੰ ਮੈਂ ਕਿਹਾ ਕੀ ਪ੍ਰੋਬਲਮ ਆ ਭਾਈ, ਤੁਹਾਡੀ ਮਰਜ਼ੀ। ਜੋ ਅੱਜ ਹਾਲਾਤ ਬਣੇ ਹੋਏ ਨੇ ਉਹਦੇ ਵਿੱਚ ਪੰਜਾਬ 'ਚ ਸ਼ਾਂਤੀ ਹੋਣੀ ਚਾਹੀਦੀ ਆ। ਜਿਸ ਤਰੀਕੇ ਨਾਲ ਹਰ ਵੇਲੇ ਕਿਤੇ ਕਿਰਪਾਨਾਂ ਗੋਲੀਆਂ ਚੱਲਦੀਆਂ ਏ, ਉਹ ਡਰ ਲੱਗਦਾ ਵੀ ਕਿਤੇ ਪੰਜਾਬ ਦੁਬਾਰਾ ਜੋ ਸਥਿਤੀ ਅਕਾਲੀ ਦਲ ਦੀ ਬਣੀ ਆ, ਜਿਵੇਂ ਉਹ ਆਪਸ ਵਿੱਚ ਗਰੁੱਪਿਜ਼ਮ ਹੋ ਰਹੀ ਆ, ਵੀ ਪੰਜਾਬ ਨੂੰ ਕਿਤੇ ਕੋਈ ਅਮਨ ਸ਼ਾਂਤੀ 'ਚ ਉਹ ਗੱਲ ਨਾ ਹੋ ਜੇ। ਇਸ ਕਰਕੇ ਜੋ ਹੁੰਦਾ। ਪਰ ਪ੍ਰਾਈਮ ਮਿਨਿਸਟਰ ਸਾਹਿਬ, ਮੈਂ ਤੁਹਾਨੂੰ ਦੱਸ ਦਿੰਦਾ, ਲੋਕਾਂ ਦਾ ਵੀ, ਲੋਕਾਂ ਨੇ ਸਭ ਅਜਮਾ ਕੇ ਦੇਖ ਲਈਆਂ। ਮੋਦੀ ਜੀ ਤੀਜੀ ਵਾਰ ਸਰਕਾਰ ਚ ਆਏ ਆ, ਉਹਨਾਂ ਨੇ ਰਹਿਣਾ 29 ਤੱਕ, ਦੇਸ਼ ਨੂੰ ਚੌਥੇ ਨੰਬਰ ਤੇ ਲੈ ਆਏ। ਇਹੋ ਜਿਹੀਆਂ ਪੁਲ, ਇਹੋ ਜਿਹੇ ਹਾਈਵੇ ਜਿਹੜੇ ਬਣੇ ਆ ਪੰਜਾਬ 'ਚ, ਉਹ ਸਾਰੇ ਗਡਕਰੀ ਜੀ, ਮੋਦੀ ਜੀ ਦੀ ਦੇਣ ਆ। ਤੇ ਡਿਵੈਲਪਮੈਂਟ ਦਾ ਪਲਾਨ ਤਿਆਰ ਆ। ਮੋਦੀ ਜੀ ਤਾਂ ਪਹਿਲਾਂ ਬਹੁਤ ਕੁਝ ਦੇਣ ਆਏ ਸੀ ਫਿਰੋਜ਼ਪੁਰ, ਮੈਂ ਤਾਂ ਉਦੋਂ ਕਾਂਗਰਸ ਸੀ ਜਦੋਂ ਗੱਲ ਕੀਤੀ ਸੀ, ਜਦੋਂ ਉਹਨਾਂ ਨੇ ਕਿਹਾ ਵੀ ਫੌਜ 'ਚ ਅਸੀਂ 2% ਪੈਰਾਮਿਲਟਰੀ ਫੋਰਸਿਸ 'ਚ ਹੋਰ ਦੇਵਾਂਗੇ, ਅਸੀਂ ਧਰਮੀ ਫੌਜੀ ਜਿਹੜੇ ਉਹਨਾਂ ਦੀ ਦੁਬਾਰਾ ਨੌਕਰੀਆਂ, ਉਹਨਾਂ ਦੀਆਂ ਪੈਨਸ਼ਨਾਂ, ਉਹਨਾਂ ਦੇ ਪਰਿਵਾਰਾਂ ਨਾਲ ਹੱਕ ਉਹਨਾਂ ਨੂੰ ਮਿਲੂਗਾ, ਬੰਦੀ ਸਿੱਖਾਂ ਵਾਲੀ ਗੱਲ। ਬਾਕੀ ਸਭ ਤੋਂ ਵੱਡਾ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਮਿਊਜ਼ੀਅਮ ਬਣਾਉਣਾ ਸੀ, ਸਟੀਲ ਹੱਬ ਆਫ ਇੰਡੀਆ ਜਿਹੜਾ ਗੋਬਿੰਦਗੜ੍ਹ ਨੂੰ ਬਣਾਉਣਾ ਸੀ, ਲੁਧਿਆਣੇ ਤੇ IT city ਜਿਹੜਾ ਉਹਨੂੰ ਬਣਾਉਣਾ ਸੀ ਮੋਹਾਲੀ ਨੂੰ। ਉਹ ਆ ਚੰਨੀ ਨੇ ਉਦੋਂ ਰੋਕ ਲਿਆ ਉਹਨਾਂ ਨੂੰ, 20 ਕੁ ਬੰਦੇ ਲਾ ਕੇ ਮੂਹਰੇ, ਉਹ ਸਾਰਾ ਕੰਮ ਉਹਨਾਂ ਨੂੰ ਨਾਲੇ ਪਾਕਿਸਤਾਨ ਦੇ ਮੂਹਰੇ ਖੜਾ ਕੀਤਾ। ਪਰ ਅੱਜ ਉਦੋਂ ਵੀ ਵੱਧ ਪ੍ਰਾਈਮ ਮਿਨਿਸਟਰ ਦੇ ਮਨ 'ਚ ਜਗ੍ਹਾ ਏ। ਉਹ ਕਹਿੰਦੇ ਆ ਵੀ ਮੈਨੂੰ ਪਤਾ ਨਹੀਂ। ਮੈਂ ਕਿਹਾ ਜੀ ਤੁਹਾਨੂੰ ਇੰਨਾ ਅਸੀਂ ਕਦੇ ਵੋਟ ਨਹੀਂ ਪਾਈ, ਤੁਹਾਨੂੰ ਅਸੀਂ ਬੁਰਾ ਭਲਾ ਵੀ ਕਹਿੰਦੇ ਆ।
ਤੁਹਾਡੀ ਗੱਲ ਹੋਈ ਪੰਜਾਬ ਨੂੰ ਲੈ ਕੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਹੋਣਾ ਦੇ ਨਾਲ?
ਬਿਲਕੁਲ ਆਮ ਤੌਰ ਤੇ ਹੀ ਹੁੰਦੀ ਹੈ, ਆਮ ਤੌਰ ਤੇ ਹੀ ਹੁੰਦੀ ਹੈ, ਆਮ ਤੌਰ ਤੇ ਹੀ ਹੁੰਦੀ ਹੈ। ਉਹ ਕਹਿੰਦੇ ਵੀ ਮੈਂ ਤਾਂ ਪੰਜਾਬ 'ਚ ਮੇਰੇ ਅਲੱਗ ਜਗ੍ਹਾ ਦਿਲ 'ਚ ਵੱਸਦੀ ਹੈ, ਇਹ ਕਿਉਂ ਆ ਮੈਨੂੰ ਨਹੀਂ ਪਤਾ। ਪਰ ਮੇਰੇ ਜਦੋਂ ਵੀ ਹੁਣ ਆਦਮਪੁਰ ਆਏ, ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕੀਤੀ, ਜਦੋਂ ਵੀ ਪਿਛਲਾ ਆਖਰੀ ਪ੍ਰਾਈਮ ਮਿਨਿਸਟਰ ਹੁਣ ਆ ਕੇ ਗਏ ਆਸਟ੍ਰੇਲੀਆ ਦੇ ਸਭ ਤੋਂ ਵੱਡਾ ਤੱਕ ਦੇਸ਼ ਆ, ਉਹਦੇ ਪ੍ਰਾਈਮ ਮਿਨਿਸਟਰ ਗੁਰਦੁਆਰੇ 'ਚ ਗਏ ਮੱਥਾ ਟੇਕਣ, ਉਹਨਾਂ ਦੀ ਭਾਵਨਾ ਇੱਕ ਉਹ
ਕਿਸਾਨਾਂ ਨੂੰ ਲੈ ਕੇ ਵੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਹੈਗਾ, ਕਿਉਂਕਿ ਚਰਚਾ ਇਸ ਤਰ੍ਹਾਂ ਦੀ ਹੈ ਕਿ ਕਿਸਾਨਾਂ ਨੂੰ ਲੈ ਕੇ ਵੀ ਕੋਈ ਐਲਾਨ ਕੀਤਾ ਜਾ ਸਕਦਾ।
ਨਾ ਬਿਲਕੁਲ ਉਹ ਕਿਉਂ? ਕਿਉਂਕਿ ਗੱਲ ਇੱਕ ਕਿਉਂ ਮਤਲਬ ਖੁੱਲ੍ਹ ਗਈ ਨਾ ਗੱਲ। ਹੁਣ ਰਾਜਨਾਥ ਆਪਣੇ ਸ਼ਿਵਰਾਜ ਜੀ ਆਏ, 2 ਦਿਨ ਆਪਣੇ 2 ਪਿੰਡਾਂ 'ਚ ਗਏ, ਕਿਸ ਤਰੀਕੇ ਨਾਲ ਪਟਿਆਲੇ ਦੇ ਉੱਥੇ ਹੀ ਧਰਨੇ ਸੀ, ਉੱਥੇ ਹੀ ਉਹਨਾਂ ਨਾਲ ਕਿਸਾਨ ਬੈਠੇ, 4 ਮੀਟਿੰਗਾਂ ਬੜੀਆਂ ਵਧੀਆ ਚੱਲ ਰਹੀਆਂ ਸੀ ਕਿਸਾਨਾਂ ਨਾਲ, ਕੈਬਨਿਟ ਮੰਤਰੀ ਉਰੇ ਆਏ ਹੋਏ ਸੀ, ਸਭ ਕੁਝ ਚੱਲ ਰਿਹਾ ਸੀ।
ਆਏ ਹੋਏ ਨੇ ਪੰਜਾਬ।
ਇਹਨੂੰ ਪਤਾ ਲੱਗ ਗਿਆ ਭਗਵੰਤ ਨੂੰ ਵੀ ਲੈ ਵੀ ਇਹ ਗੱਲ ਕਿਸਾਨਾਂ ਤੇ ਇਹਨਾਂ ਦੀ ਆਪਸ ਵਿੱਚ ਟਿਊਨਿੰਗ ਠੀਕ ਹੁੰਦੀ ਜਾਂਦੀ ਆ, ਇਹਨਾਂ ਦੀ ਗੱਲ ਸਿਰੇ ਲੱਗਦੀ ਰਹਿੰਦੀ ਆ। ਇਸੇ ਕਰਕੇ ਮੀਟਿੰਗ ਤੋਂ ਪਿੱਛੋਂ ਨੇ ਟਰਾਲੀ ਚੋਰ, ਏਸੀ ਚੋਰ, ਕੂਲਰ ਚੋਰ, ਭਾਂਡੇ ਚੋਰ, ਸਭ ਕੁਝ ਤਾਂ ਐਮਐਲਏ ਚੱਕ ਕੇ ਲੈ ਗਏ ਉਹਨਾਂ ਦਾ। ਮੁੜ ਕੇ ਜਦੋਂ ਵੀ ਉਹ ਮਾੜੀ ਜੀ ਗੱਲ ਕਰਦੇ ਆ, ਉਹਨਾਂ ਨੂੰ ਜਦੀ ਹਾਊਸ ਅਰੈਸਟ ਕਰਦੇ ਆ। ਸਾਡੀ ਗੱਲਬਾਤ ਆ ਜਿਹੜੀ ਉਹ ਕਿਸਾਨ ਲੀਡਰਾਂ ਨਾਲ, ਕਿਸਾਨਾਂ ਨਾਲ ਡਾਇਰੈਕਟ ਸ਼ੁਰੂ ਹੋ ਗਈ, ਜਿਸ ਤਰੀਕੇ ਨਾਲ ਮੰਤਰੀ ਜੀ ਨਾਲ ਗੱਲ ਹੋਈ ਆ। ਤੇ ਸ਼ਿਵਰਾਜ ਐਗਰੀਕਲਚਰ ਮਿਨਿਸਟਰ ਉਹ ਜਿਹੜਾ 4 ਵਾਰ 3 ਵਾਰ ਸੀਐਮ ਰਿਹਾ ਏ, ਤੇ ਬਿਲਕੁਲ 27 ਤੋਂ ਪਹਿਲਾਂ ਪਹਿਲਾਂ ਕਿਸਾਨਾਂ ਲਈ ਵੀ, ਮਜ਼ਦੂਰਾਂ ਲਈ ਵੀ, ਇਹਨਾਂ ਦੇ ਕਰਜ਼ਿਆਂ ਦੀ ਵੀ ਗੱਲ ਹੋਊਗੀ ਮਾਫ ਦੀ, ਪੰਜਾਬ ਦੇ ਕਰਜ਼ੇ ਦੀ ਵੀ ਮਾਫ ਦੀ ਗੱਲ ਹੋਊਗੀ, ਤਾਂ ਹੀ ਉਦੋਂ ਬਾਅਦ ਇਲੈਕਸ਼ਨ 'ਚ ਉਤਰਾਂਗੇ।
2027 ਦੀ ਚੋਣ, ਮੇਰਾ ਅਖੀਰਲਾ ਸਵਾਲ ਆ, 2027 ਦੀ ਇਲੈਕਸ਼ਨ ਨੂੰ ਰਵਨੀਤ ਸਿੰਘ ਬਿੱਟੂ ਕਿਵੇਂ ਦੇਖਦੇ ਆ? ਬੀਜੇਪੀ ਦੀ ਜੋ ਹਾਈ ਕਮਾਨ ਹੈ ਉਹ ਕਿਵੇਂ ਵਾਚ ਕਰ ਰਹੀ ਹੈ ਪੰਜਾਬ ਨੂੰ ਖਾਸ ਤੌਰ ਤੇ?
ਦੇਖੋ, ਸਾਡੀ ਕਈ ਵਾਰ ਬਹੁਤ ਬੜੇ ਲੀਡਰ ਨੇ ਜਿਹੜੇ ਉਹਨਾਂ ਨਾਲ ਇਸ ਗੱਲ ਦੀ ਹੈਲਦੀ ਡਿਸਕਸ਼ਨ ਹੁੰਦੀ ਆ। ਉਹ ਬੜੀ ਕਈ ਵਾਰ ਕਹਿੰਦੇ ਆ ਵੀ ਯਾਰ ਤੁਸੀਂ ਪੰਜਾਬ ਵਾਲੇ ਨਹੀਂ ਮੰਨਦੇ, ਬਾਕੀ ਤਾਂ ਸਾਰੇ ਤਿੰਨ ਤਿੰਨ ਵਾਰ ਸਟੇਟਾਂ, ਹਰਿਆਣਾ ਆ ਗਿਆ, ਉੱਥੇ ਵੀ ਜਾਟ ਨੇ, ਉੱਥੇ ਵੀ ਮਜ਼ਦੂਰ ਨੇ, ਰਾਜਸਥਾਨ, ਯੂਪੀ ਸਾਰਾ। ਅਸੀਂ ਉਹਨਾਂ ਨੂੰ ਇਸ ਵਾਰ ਕਿਹਾ ਵੀ ਨਹੀਂ, ਤੁਸੀਂ ਤੁਹਾਡਾ ਵਿਸ਼ਵਾਸ ਕੀ ਆ ਕੀ ਨਹੀਂ, ਪਰ ਸਾਡਾ ਇਸ ਵਾਰ ਵਿਸ਼ਵਾਸ ਹੈ। ਉਹ ਤਾਂ ਪਿਛਲੀ ਵਾਰ ਵੀ ਬਣ ਜਾਂਦੀ ਜੇ ਕਿਤੇ ਕਿਸਾਨ ਯੂਨੀਅਨ ਵਾਲੀ ਗੱਲ ਨਾ ਹੁੰਦੀ। ਲੋਕ ਬੀਜੇਪੀ ਨੂੰ ਚਾਹੁੰਦੇ ਆ, ਉਹ ਤਾਂ ਗੱਲ ਐਸੀ ਆੜ ਖੜੀ, ਉਹੋ ਜਿਹੀਆਂ ਗੱਲਾਂ ਸਭ ਪੱਧਰ ਕਰਕੇ 27 ਚ ਕੋਈ ਪ੍ਰੋਬਲਮ ਹੀ ਨਹੀਂ। ਲੋਕ ਵੋਟ ਪਾਉਣਾ ਚਾਹੁੰਦੇ ਆ, ਕਿਉਂ ਨਾ ਪਾਉਣਾ ਚਾਹੁਣਗੇ ਯਾਰ? ਲੋਕ ਉਰੇ ਚਾਹੁੰਦੇ ਆ, ਐਪਲ ਵਰਗੀ ਫੈਕਟਰੀ ਜੇ ਇੰਡੀਆ ਚਾਹੁੰਦੀ ਆ, ਯੂਪੀ 'ਚ ਲੱਗ ਸਕਦੀ ਹੈ, ਪੰਜਾਬ 'ਚ ਕਿਉਂ ਨਾ ਲੱਗੂਗੀ ਜੇ ਬੀਜੇਪੀ ਆਊਗੀ? ਤੇ ਦੂਜੀ ਗੱਲ, ਰੋਜ਼ਗਾਰ ਉਰੇ ਕੰਮ ਕਿਉਂ ਨਹੀਂ ਚੱਲੂਗਾ? ਵਿਦੇਸ਼ਾਂ ਨੂੰ ਉਰੇ ਏਅਰਪੋਰਟ ਇੰਟਰਨੈਸ਼ਨਲ ਕਿਉਂ ਨਹੀਂ ਬਣਨਗੇ? ਕੰਮ ਤਾਂ ਦੇਖੋ ਨਾ ਕਿ ਆਖਰ ਪੈਸਾ ਕੇਂਦਰ ਕੋਲ ਆ, ਖਜ਼ਾਨਾ ਉਹਨਾਂ ਕੋਲ ਆ, ਆਪਣੇ ਕੋਲ ਤਾਂ 4 ਲੱਖ ਕਰੋੜ ਦਾ ਕਰਜ਼ਾ ਏ, ਕਰਜ਼ਾ ਲਹਿ ਜੂਗਾ। ਪ੍ਰਾਈਮ ਮਿਨਿਸਟਰ ਉਰੇ ਹਰ ਜ਼ਿਲ੍ਹੇ 'ਚ ਇੱਕ ਗੇੜਾ ਮਾਰ ਜਾਣਗੇ, ਆਪਣੇ ਆਪ ਹੀ ਬੱਲੇ ਬੱਲੇ ਆਉਣਾ। ਬਿਹਾਰ ਦੀ ਇਲੈਕਸ਼ਨ ਆ, ਮੈਂ ਸਿੱਧੀ ਕਹਿਣਾ, ਪੋਲਿਟਿਕਸ ਕਰਦੇ ਆ ਤੇ ਅੱਜ ਲੱਖਾਂ ਕਰੋੜ ਰੁਪਏ ਬਿਹਾਰ ਨੂੰ ਦਿੱਤਾ ਜਾ ਰਿਹਾ ਕਿ ਨਹੀਂ ਦਿੱਤਾ ਜਾ ਰਿਹਾ? 27 ਤੋਂ ਪਹਿਲਾਂ ਸਾਨੂੰ ਪੰਜਾਬ 'ਚ ਸਾਰੇ ਹੀ ਨੱਕੇ ਆ ਜਿਹੜੇ ਇੱਧਰ ਨੂੰ ਮੁੜ ਜਾਣੇ ਆ, ਤੇ ਲੋਕ ਆਪ ਵੋਟ ਪਾ ਕੇ ਬੀਜੇਪੀ ਦੀ ਸਰਕਾਰ ਉਰੇ ਬਣਾਉਣਗੇ। ਲੋਕਾਂ ਨੇ ਕਾਂਗਰਸ ਵੀ ਦੇਖ ਲਈ, ਲੋਕਾਂ ਨੇ ਅਕਾਲੀ ਦਲ ਵੀ ਦੇਖ ਲਿਆ, ਲੋਕਾਂ ਨੇ ਆਮ ਆਦਮੀ ਪਾਰਟੀ ਦੇ ਭੰਡ ਵੀ ਦੇਖ ਲਏ। ਉਹਨਾਂ ਦੀ ਸਭ ਦੀ ਹੁਣ ਵਾਰੀ ਖਤਮ ਹੋ ਗਈ ਆ। ਹੁਣ ਲੋਕਾਂ ਨੇ ਅਸਲ ਬਦਲਾਅ, ਇਹ ਤਾਂ ਨਕਲੀ ਬਦਲਾਅ ਸੀ ਨਾ, ਇਹਨਾਂ ਨੂੰ ਬਦਲ ਕੇ ਬੀਜੇਪੀ ਲਿਆਉਣੀ ਆ। ਤੇ ਫਿਰ ਇਹੀ ਸੂਬੇ ਗਰੰਟੀ, ਜਿਵੇਂ ਬੀਜੇਪੀ ਸਖਤੀ ਨਾਲ ਕੰਮ ਕਰਦੀ ਹੈ, ਕਰਪਸ਼ਨ ਨਹੀਂ ਹੋਣ ਦਿੰਦੀ, ਕੋਈ ਪੈਸਾ ਨਹੀਂ ਖਾਣ ਦਿੰਦੀ, ਉਸ ਤਰੀਕੇ ਨਾਲ ਸਾਰੇ ਸੂਬੇ, ਜੇ 22 ਸੂਬਿਆਂ 'ਚ ਚੀਫ ਮਿਨਿਸਟਰ ਨੇ, ਤੀਜੀ ਵਾਰ ਸੈਂਟਰ ਸਰਕਾਰ ਆ, ਪੰਜਾਬ 'ਚ ਕਿਉਂ ਨਹੀਂ ਬਣੇਗੀ?
ਭਗਵੰਤ ਮਾਨ ਨਾਲ ਗੱਲ ਹੋ ਜਾਂਦੀ ਹੈ? ਤੁਹਾਡੇ ਯਾਰ ਰਹੇ ਆ, ਬੜੇ ਜਿਗਰੀ ਯਾਰ ਸੀਗੇ, ਹੁਣ ਗੱਲਬਾਤ ਬੰਦ?
ਨਹੀਂ, ਮੈਂ ਬਿਲਕੁਲ ਦੇਖੋ ਜੀ, ਜਿਹੜਾ ਬੰਦਾ ਉਹਦੇ ਤਾਂ ਪੰਜਾਬੀ ਮੈਂ ਸਮਝਦਾ ਉਹ ਤਾਂ ਰਿਹਾ ਹੀ ਨਹੀਂ। ਉਹ ਜਿਹੜਾ ਬੰਦਾ ਲੰਬਾ ਪੈ ਗਿਆ ਕੇਜਰੀਵਾਲ ਦੇ ਦਿੱਲੀ ਵਾਲਿਆਂ ਦੇ ਮੂਹਰੇ, ਜਿਹੜਾ ਜਿਹਦੀ ਚੀਕ ਵੀ ਨਹੀਂ ਨਿਕਲਦੀ, ਉਹ ਬਿਠਾਈ ਬੈਠਾ ਉਰੇ, ਦੱਸੋ ਤਾਂ ਸਹੀ ਨਾ, ਉਹ ਬੰਦਾ ਕਾਹਦਾ ਏ? ਅੱਜ ਚੇਅਰਮੈਨ ਲੱਗ ਰਹੇ ਆ, OSD ਲੱਗ ਰਹੇ ਆ, ਦਿੱਲੀਓਂ ਆ ਕੇ ਲੱਗ ਰਹੇ ਆ, ਉਹਦੇ ਤਾਂ ਪੱਲੇ ਹੀ ਕੁਛ ਨਹੀਂ ਗਾ। ਹੁਣ ਗੱਲ ਤਾਂ ਉਸ ਬੰਦੇ ਨਾਲ ਕੀਤੀ ਜਾ ਸਕਦੀ ਹੈ ਜਿਹੜੀ ਕੋਈ ਬਰਾਬਰ ਤੇ ਦੀ, ਜਿਹਦੇ ਕੋਲ ਗੱਲ ਹੋਵੇ ਕੋਈ ਬਰਾਬਰ। ਤਾਂ ਇਹ ਨਹੀਂ ਵੀ ਉਹ ਮੈਂ ਤਾਂ ਆਮ ਘਰ ਦਾ ਮੁੰਡਾ ਜੀ ਤਾਂ ਮੈਨੂੰ ਕਰਦੇ ਬੇਤਹਦਾ ਬਥੇਰਾ ਬੇਵਕੂਫ ਬਣਾ ਲਿਆ ਤੂੰ ਆਮ ਘਰ ਦਾ ਮੁੰਡਾ ਕਹਿ ਕੇ ਵੀ ਜੀ ਇਹ ਤਾਂ ਚਿੜਦੇ ਆ। ਸਾਰੇ ਹੀ ਆਮ ਘਰ ਦੇ ਹੁੰਦੇ ਆ, ਪਰ ਤੇਰੇ ਵਾਂਗੂ ਆਮ ਘਰ ਦਾ ਮੁੰਡਾ ਵਾਰੇ ਜਾਈਏ ਇਹੋ ਜਿਹੇ ਮਾਸਟਰ ਮਹਿੰਦਰ ਸਿੰਘ ਦੇ ਮੁੰਡੇ ਨੂੰ, ਜਿਨ੍ਹਾਂ ਨੇ ਇਹ ਗੱਲਾਂ ਕਹਿ ਕੇ ਤੂੰ ਬੇਵਕੂਫ ਬਣਾਏ ਲੋਕਾਂ ਨੂੰ। ਇਹਦੇ ਨਾਲ ਇਹ ਕਹਿੰਦਾ ਨਾ ਜੀ ਮੇਰੀ ਦੱਸੋ ਕੋਈ, ਮੇਰੇ ਕਿਉਂ ਮਗਰ ਪੈਂਦੇ ਆ, ਮੇਰੀ ਦੱਸੋ ਕੋਈ ਠੱਗੀ ਕਰਪਸ਼ਨ। ਕਿਸੇ ਦੇ ਵੀ ਨਹੀਂ ਪਤਾ ਲੱਗਦੀ ਹੁੰਦੀ ਕਰਪਸ਼ਨ ਠੱਗੀ। ਜਿੱਦਣ 27 ਤੋਂ ਬਾਅਦ ਉਤਰੇਗਾ ਨਾ, ਉਦਣ ਤੇਰੀ ਪਤਾ ਲੱਗੂਗੀ ਵੀ ਕਿਹੜੀਆਂ ਕਿਹੜੀਆਂ ਫਾਈਲਾਂ 'ਚ ਕੀ ਕੀ ਕੀਤਾ ਏ। ਜਿੰਨਾ ਚਿਰ ਮੁੱਖ ਮੰਤਰੀ ਹੁੰਦਾ ਕੋਈ ਵੀ ਨਹੀਂ ਫੜਿਆ ਜਾਂਦਾ ਹੁੰਦਾ, ਤੇ ਜਿੱਦਣ 27 ਤੋਂ ਬਾਅਦ ਆ ਸਾਰਿਆਂ ਤੋਂ ਵੱਧ ਜੇ ਕਾਲਾ ਮੂੰਹ ਹੋਊਗਾ ਤੇ ਭਗਵੰਤ ਮਾਨ ਸਾਹਿਬ ਤੇਰਾ ਹੋਊਗਾ। ਕੋਈ ਫਾਈਲ ਐਸੀ ਨਹੀਂ ਜਿਹਦੇ 'ਚ ਕੁਛ ਛੱਡਿਆ ਹੋਵੇ, ਕੋਈ ਛੱਡਿਆ ਨਹੀਂ। ਇਸ ਕਰਕੇ 27 ਤੋਂ ਬਾਅਦ ਗੱਲ ਕਰਾਂਗੇ ਵੀ ਕਰਪਸ਼ਨ ਕੀਤੀ ਹੈ ਜਾਂ ਨਹੀਂ ਕੀਤੀ।
ਧੰਨਵਾਦ ਰਵਨੀਤ ਜੀ, thank you. ਕੇਂਦਰੀ ਮੰਤਰੀ Ravneet Singh Bittu, thank you so much. ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਸਾਡੇ ਨਾਲ ਸੀਗੇ, ਖੁੱਲ੍ਹ ਕੇ ਗੱਲਾਂ ਬਾਤਾਂ ਹੋਈਆਂ ਨੇ ਔਰ ਪੂਰੇ ਕੌਨਫੀਡੈਂਟ ਨੇ ਰਵਨੀਤ ਸਿੰਘ ਬਿੱਟੂ। ਕਹਿੰਦੇ ਕਿ ਬੀਜੇਪੀ ਨੂੰ ਲੋਕ ਸਪੋਰਟ ਕਰਨਾ ਸ਼ੁਰੂ ਕਰ ਚੁੱਕੇ ਔਰ ਨਾਲ ਹੀ ਖੁੱਲ੍ਹ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਵਰਦੇ ਹੋਏ ਵੀ ਨਜ਼ਰ ਆਏ। ਕੈਮਰਾ ਪਰਸਨ ਜੋਬਨ ਦੇ ਨਾਲ ਵਿਕਰਮ ਸਿੰਘ, Bold Punjab TV, Ludhiana.